ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। 2023 ਦੇ ਵਿੱਚ ਜਾਰੀ ਕੀਤੀ ਗਈ Express Entry year end report ਦੇ ਅਨੁਸਾਰ 2022 ਦੇ ਮੁਕਾਬਲੇ 2023 ਵਿੱਚ ਐਕਸਪ੍ਰੈਸ ਐਂਟਰੀ ਡਰਾ ਵਿੱਚ ਅਪਲਾਈ ਕਰਨ ਲਈ ਸੱਦੇ ਦੀ ਦੁੱਗਣੀ ਤੋਂ ਵੱਧ ਸੰਖਿਆ ਜਾਰੀ ਕੀਤੀ ਗਈ ਹੈ। Immigration, Refugee and Citizenship Canada ਨੇ 11 ਜਨਵਰੀ ਤੋਂ ਦਸੰਬਰ 21, 2023 ਦਰਮਿਆਨ 42 ਐਕਸਪ੍ਰੈਸ ਐਂਟਰੀਆਂ ਡਰਾ ਤੋਂ ਵੱਧ 1,10,266 ITA ਜਾਰੀ ਕੀਤੇ ਨੇ। ਇਹ 2022 ਦੇ ਵਿੱਚ 46,539 ਦੇ ਮੁਕਾਬਲੇ 136% ਵੱਧ ਨੇ। ਕੁੱਲ ਮਿਲਾ ਕੇ ਇੱਥੇ 4,88,571 ਪ੍ਰੋਫਾਈਲ ਸਪੁਰਦ ਕੀਤੇ ਗਏ ਸਨ। ਇਹਨਾਂ ਵਿੱਚੋਂ 3,43,875, 67% ਲੋਕ ਯੋਗ ਸਨ, ਜਦੋਂ ਕਿ 1,44,696, 33% ਯੋਗ ਨਹੀਂ ਸਨ। ਐਕਸਪ੍ਰੈਸ ਐਂਟਰੀ ਵਿੱਚ ਐਪਲੀਕੇਸ਼ਨ ਮੈਨੇਜਮੈਂਟ ਸਿਸਟਮ ਤੇ Federal Skilled Worker Program, Canadian Experience Class ਅਤੇ ਫੈਡਰਲ ਸਕਿਲਡ ਟ੍ਰੇਡ ਪ੍ਰੋਗਰਾਮ ਦੇ ਆਰਥਿਕ ਇਮੀਗ੍ਰੇਸ਼ਨ ਬਿਨੈਕਾਰਾਂ ਲਈ ਤੇਜ਼ ਪ੍ਰਤੀਕਿਰਿਆ ਦੀ ਸਹੂਲਤ ਤਿਆਰ ਕੀਤੀ ਗਈ ਹੈ। ਇਹ ਉਮੀਦਵਾਰਾਂ ਨੂੰ ਸਕੋਰ ਅਤੇ ਰੈਂਕ ਦੇਣ ਲਈ ਵਿਆਪਕ ਰੈਂਕਿੰਗ ਸਿਸਟਮ ਦੀ ਵਰਤੋਂ ਕਰਦਾ ਹੈ। ਹਰੇਕ ਉਮੀਦਵਾਰ ਨੂੰ 1200 ਦੇ ਵਿੱਚੋਂ ਸਕੋਰ ਨਿਰਧਾਰਤ ਕੀਤਾ ਜਾਂਦਾ। ਉੱਚ ਸਕੋਰ ਵਾਲੇ ਨੂੰ ITA ਪ੍ਰਾਪਤ ਕਰਨ ਵਿੱਚ ਸਭ ਤੋਂ ਵੱਧ ਸੰਭਾਵਨਾ ਹੁੰਦੀ ਹੈ। ਇਸ ਤੋਂ ਇਲਾਵਾ 2023 ਵਿੱਚ ਸ਼੍ਰੇਣੀ ਆਧਾਰਿਤ ਚੋਣ ਡਰਾ ਦੀ ਸਹੂਲਤ ਹੋਈ। ਇਹ ਡਰਾ ਸਾਰੇ ਐਕਸਪ੍ਰੈਸ ਐਂਟਰੀ ਪ੍ਰੋਗਰਾਮ ਦੇ ਉਮੀਦਵਾਰਾਂ ਤੇ ਵਿਚਾਰ ਕੀਤੇ ਗਏ ਸਨ, ਪਰ ਉਹਨਾਂ ਨੂੰ ਉਹਨਾਂ ਦੇ ਕਿੱਤੇ ਅਤੇ ਭਾਸ਼ਾ ਦੀ ਯੋਗਤਾ ਦੇ ਆਧਾਰ ਤੇ ਨਿਸ਼ਾਨਾ ਬਣਾਉਂਦੇ ਨੇ। ਰਿਪੋਰਟ ਵਿੱਚ ਨੋਟ ਕੀਤਾ ਗਿਆ ਹੈ ਕਿ CEC programme ਦੇ ਤਹਿਤ ਉਮੀਦਵਾਰਾਂ ਨੂੰ ਜ਼ਿਆਦਾਤਰ ITA 40,052 ਜਾਰੀ ਕੀਤੇ ਗਏ ਸਨ। ਇਸ ਤੋਂ ਬਾਅਦ ਸੂਬਾਈ ਨਾਮਜ਼ਦ ਪ੍ਰੋਗਰਾਮ PNP ਦੇ ਵਿੱਚ 26,445 ਅਤੇ FSWP ਦੇ ਵਿੱਚ 17,898 ITA ਜਾਰੀ ਕੀਤੇ ਗਏ ਸਨ। IRCC ਨੇ FSTP ਉਮੀਦਵਾਰਾਂ ਨੂੰ ਸਿਰਫ 8 ITA ਜਾਰੀ ਕੀਤੇ। ਹਾਲਾਂਕਿ IRCC ਨੇ ਇੱਕ ਪ੍ਰੋਸੈਸਿੰਗ ਲੜੀ ਦੀ ਵਰਤੋਂ ਕਰਦੇ ਹੋਏ ਹਰੇਕ ITA ਨੂੰ ਜਾਰੀ ਕਰਨ ਲਈ ਪ੍ਰੋਗਰਾਮ ਦੀ ਚੋਣ ਕਰਦਾ ਹੈ। ਇਸ ਲੜੀ ਦੇ ਅਨੁਸਾਰ CEC ਅਤੇ FSTP ਦੋਵੇਂ ਯੋਗ ਉਮੀਦਵਾਰਾਂ ਨੂੰ CEC ਦੇ ਅਧੀਨ ਸੱਦਿਆ ਜਾਂਦਾ ਹੈ। ਇਹ ਦਰਜਾਬੰਦੀ FSTP ਦੇ ਅਧੀਨ ਜਾਰੀ ਕੀਤੇ ਜਾਂਦੇ ਨੇ ਤੇ ITA ਦੀ ਘੱਟ ਸੰਖਿਆ ਦੀ ਵਿਆਪਕ ਵਿਆਖਿਆ ਕਰਨ ਵਿੱਚ ਮਦਦ ਕਰਦੀ ਹੈ।
ਜੂਨ ਵਿੱਚ ਸ਼੍ਰੇਣੀ ਆਧਾਰਿਤ ਚੋਣ ਦੌਰਾਨ ਸ਼ੁਰੂਆਤ ਤੋਂ ਬਾਅਦ IRCC ਨੇ 25,870 ਅਤੇ ITA ਜਾਰੀ ਕੀਤੇ ਸਨ, ਜੋ ਕਿ ਸਾਰੇ ITA 23% ਬਣਦਾ। ਫਿਰ ਦੁਬਾਰਾ ਪ੍ਰੋਗਰਾਮ ਦੇ ਵਿੱਚ 12,073 CEC ਉਮੀਦਵਾਰ ਸਨ ਤੇ 13,790 FSWP ਉਮੀਦਵਾਰ ਸਨ ਅਤੇ 7 FSTP ਉਮੀਦਵਾਰ ਸਨ। ਤੇ ਦੱਸ ਦਈਏ ਕਿ ਪੂਲ ਵਿੱਚ ਜ਼ਿਆਦਾਤਰ CRS score 300 ਤੋਂ 550 ਦੇ ਵਿਚਕਾਰ ਹੁੰਦਾ ਹੈ, ਜੋ ਸਾਰੇ ਉਮੀਦਵਾਰਾਂ ਦੇ 93% ਹੁੰਦੇ ਨੇ। ਸ਼੍ਰੇਣੀ ਆਧਾਰਿਤ ਚੋਣ ਦੀ ਸ਼ੁਰੂਆਤ ਤੋਂ ਬਾਅਦ ਔਸਤ CRS score all program draw ਲਈ 500 ਤੋਂ ਵੱਧ ਜੋ ਨੋਟ ਕੀਤੇ ਗਏ ਸਨ। ਡਰਾ ਦੀ ਕਿਸਮਤ, ਨਿਊਨਤਮ ਸਕੋਰ, ਅਧਿਕਤਮ ਸਕੋਰ ਤੇ ITA ਪ੍ਰਾਪਤ ਕਰਨ ਲਈ ਸਕੋਰ ਰੇਂਜ ਦੀ ਜੇ ਗੱਲ ਕੀਤੀ ਜਾਵੇ ਤਾਂ ਆਮ ਦੇ ਵਿੱਚ 484, ਅਧਿਕ ਸਕੋਰ 561 ਅਤੇ ITA ਪ੍ਰਾਪਤ 484 ਤੋਂ 561। ਸੂਬੇ ਨਾਮਜ਼ਦ ਪ੍ਰੋਗਰਾਮ PNP ਦੇ ਵਿੱਚ 691 ਤੇ 791 ਤੇ 691 ਤੇ 791। ਫੈਡਰਲ ਸਕਿਲਡ ਵਰਕਰ ਪ੍ਰੋਗਰਾਮ ਦੇ ਵਿੱਚ 499। 2023 ਵਿੱਚ ਸਿਰਫ ਇੱਕ ਡਰਾ ਹੋਇਆ ਸੀ ਅਤੇ ITA ਪ੍ਰਾਪਤ ਕਰਨ ਵਾਲੇ ਲੋਕ 499 ਦੱਸੇ ਗਏ ਸਨ। CBS health care ਕਿੱਤਿਆਂ ਵਿੱਚ 431 ਲੋਕ ਨਿਊਨਤਮ ਸਕੋਰ ਵਾਲੇ ਸਨ ਤੇ ਅਧਿਕ ਸਕੋਰ ਵਾਲੇ 476 ਅਤੇ ਇਹਨਾਂ ਦੇ ਵਿੱਚੋਂ ਹੀ ਇਹ 431 ਤੇ 476 ਸਨ। CBS ਵਿਗਿਆਨ ਅਤੇ ਟੈਕਨੋਲੋਜੀ, ਇੰਜੀਨੀਅਰ ਅਤੇ ਗਣਿਤ ਦੇ ਵਿੱਚ 481, ਵੱਧ ਸਕੋਰ 486 ਸੀ ਤੇ CBC new French ਨਿਪੁੰਨਤਾ ਦੇ ਵਿੱਚ 375 ਤੇ ਉਸ ਤੋਂ ਬਾਅਦ ਵੱਧ ਤੋਂ ਵੱਧ ਸਕੋਰ 486 ਸਨ। CBS ਵਪਾਰਕ ਕਿੱਤਿਆਂ ਵਿੱਚ 388 ਸਕੋਰ ਤੇ ਵੱਧ ਤੋਂ ਵੱਧ 425 ਸਕੋਰ ਸਨ। CBS transport ਕਿੱਤੇ ਵਿੱਚ 443, 2023 ਵਿੱਚ ਸਿਰਫ ਇੱਕ ਡਰਾ ਹੋਇਆ ਤੇ 435 ਲੋਕਾਂ ਨੂੰ ਇਹ ਡਰਾ ਦਿੱਤੇ ਗਏ ਸਨ। ਤੇ CBS ਖੇਤੀਬਾੜੀ ਕਿੱਤਿਆਂ ਦੇ ਵਿੱਚ 354 ਸਕੋਰ ਘੱਟ ਤੋਂ ਘੱਟ ਤੇ ਵੱਧ ਤੋਂ ਵੱਧ 386 ਸਕੋਰ ਸਨ। ਤੇ ਉੱਥੇ ਦੱਸਦੇ ਡੇਟਾ ਦੱਸਦਾ ਕਿ ਸਮੁੱਚੇ ਤੌਰ ਤੇ ਜ਼ਿਆਦਾਤਰ ਐਕਸਪ੍ਰੈਸ ਐਂਟਰੀ ਬਿਨੈਕਾਰ ਪੁਰਸ਼ ਸਨ। ਖਾਸ ਤੌਰ ਤੇ ਜਾਰੀ ਕੀਤੇ ਗਏ 57% ITA ਪੁਰਸ਼ਾਂ ਨੂੰ ਦਿੱਤੇ ਗਏ ਸਨ, ਜਦਕਿ ਬਾਕੀ 43% ਔਰਤਾਂ ਸਨ। ਪ੍ਰੋਗਰਾਮਾਂ ਦੁਆਰਾ ਔਰਤਾਂ ਨਾਲੋਂ ਵੱਧ ਮਰਦਾਂ ਨੇ CEC 52% ਅਤੇ PNP 26% ਦੇ ਅਧੀਨ ITA ਪ੍ਰਾਪਤ ਕੀਤੀ। ਹਾਲਾਂਕਿ 2022 ਦੇ ਅੰਕੜੇ ਦੇ ਅਨੁਸਾਰ ਔਰਤਾਂ ਨੂੰ FSWP 33% ਬਨਾਮ 22% ਦੁਆਰਾ ITA ਪ੍ਰਾਪਤ ਕਰਨ ਦੀ ਸੰਭਾਵਨਾ ਸੀ। ਤੇ ਕਿੱਤਿਆਂ ਦੀ ਗੱਲ ਕੀਤੀ ਜਾਵੇ ਤਾਂ ਐਕਸਪ੍ਰੈਸ ਐਂਟਰੀ ਲਈ ਉਮੀਦਵਾਰਾਂ ਦੇ ਕੰਮ ਦਾ ਤਜਰਬਾ ਉਹਨਾਂ ਦੀ ਯੋਗਤਾ ਵਿੱਚ ਕਾਰਕ ਬਣਾਉਂਦਾ। ਕੁਝ ਕਿੱਤਿਆਂ ਦੀ ਮੰਗ ਜ਼ਿਆਦਾ ਹੁੰਦੀ ਹੈ ਤੇ ITA ਪ੍ਰਾਪਤ ਕਰਨ ਦੀ ਸੰਭਾਵਨਾ ਹੁੰਦੀ ਹੈ। 2023 ਵਿੱਚ ITA ਦੀ ਇੱਕ ਮਹੱਤਵਪੂਰਨ ਸੰਖਿਆ ਕੰਪਿਊਟਰ ਟੈਕਨੋਲੋਜੀ ਅਤੇ ਵਿੱਤੀ ਕਿੱਤਿਆਂ ਵਿੱਚ ਐਕਸਪ੍ਰੈਸ ਐਂਟਰੀ ਉਮੀਦਵਾਰਾਂ ਲਈ, ਹਾਲਾਂਕਿ ਸਾਰੇ ITA ਵਿੱਚੋਂ 48% ਹੋਰ ਕਿੱਤਿਆਂ ਵਿੱਚੋਂ ਉਮੀਦਵਾਰਾਂ ਕੋਲ ਗਏ ਸਨ ਜੋ ਰਿਪੋਰਟਾਂ ਵਿੱਚ ਸੂਚੀਬੱਧ ਨਹੀਂ ਸਨ। ਲਗਾਤਾਰ ਦੂਜੀ ਵਾਰ ਸਾਫਟਵੇਅਰ ਇੰਜੀਨੀਅਰ ਡਿਜ਼ਾਈਨਰਾਂ ਨੂੰ ਸਭ ਤੋਂ ਵੱਧ ITA 7259 ਪ੍ਰਾਪਤ ਕਰਨ ਦੀ ਸੰਭਾਵਨਾ ਸੀ, ਜਿਸ ਤੋਂ ਬਾਅਦ ਸਾਫਟਵੇਅਰ ਡਿਵੈਲਪਰ ਅਤੇ ਪ੍ਰੋਗਰਾਮਰਸ ਜਿੱਥੇ 5183 ਸਨ। ਰਿਪੋਰਟ ਵਿੱਚ ਸੂਚੀਬੱਧ 15 ਕਿੱਤਿਆਂ ਵਿੱਚੋਂ ਉਹਨਾਂ ਨੂੰ 10 ਰਾਸ਼ਟਰੀ ਕਿੱਤਾ ਵਰਗੀਕਰਨ NOC ਪ੍ਰਣਾਲੀ ਦੇ ਤਹਿਤ ਟੀਅਰ ਵਿੱਚ ਇੱਕ ਵਜੋਂ ਸ਼੍ਰੇਣੀਬੱਧ ਕੀਤਾ ਗਿਆ। ਇਹਨਾਂ ਕਿੱਤਿਆਂ ਵਿੱਚ ਆਮ ਤੌਰ ਤੇ ਯੂਨੀਵਰਸਿਟੀ ਦੀ ਡਿਗਰੀ ਦੀ ਜ਼ਰੂਰਤ ਹੁੰਦੀ ਹੈ। ਪ੍ਰਾਇਮਰੀ ਕਿੱਤਾ, ਸਿਖਲਾਈ, ਸਿੱਖਿਆ ਅਨੁਭਵ ਅਤੇ ਜ਼ਿੰਮੇਵਾਰੀ ਟੀਅਰ ਦਰਜਾਬੰਦੀ ਅਤੇ 2023 ਵਿੱਚ ਜਾਰੀ ਕੀਤੇ ਗਏ ITA, ਇਹਨਾਂ ਦੀ ਗੱਲ ਕਰਦੇ ਹਾਂ। NOC 21,231 software engineer ਅਤੇ ਡਿਜ਼ਾਈਨਰ, ਜਿਸ ਵਿੱਚ ਸਿਖਲਾਈ ਅਨੁਭਵ ਟੀਅਰ 1 ਦੇ ਵਿੱਚ 7259 65%, NOC software developer programme ਦੇ ਵਿੱਚ ਟੀਅਰ 1 ਦੇ ਵਿੱਚ 5183, NOC food supervisor ਦੇ ਵਿੱਚ ਟੀਅਰ 2 ਦੇ ਵਿੱਚ 3277, ਸੂਚਨਾ ਪ੍ਰਣਾਲੀ ਮਾਹਰ ਟੀਅਰ 1 ਦੇ ਵਿੱਚ 2951, ਪ੍ਰਬੰਧਕੀ ਸਹਾਇਕ ਦੇ ਵਿੱਚ ਟੀਅਰ 3 ਚ 2538 ਤੇ ਡੇਟਾਬੇਸ ਵਿਸ਼ਲੇਸ਼ਕ ਅਤੇ ਡੇਟਾ ਪ੍ਰਸਾਰਕ ਟੀਅਰ 1 ਦੇ ਵਿੱਚ 2151, ਇਸ਼ਤਿਹਾਰਬਾਜ਼ੀ, ਮਾਰਕੀਟਿੰਗ ਅਤੇ ਜਨਤਕ ਸਬੰਧਾਂ ਬਾਰੇ ਟੀਅਰ 1 ਚ 2142 ਤੇ ਵਿੱਤੀ ਆਡੀਟਰ ਤੇ ਲੇਖਾਕਾਰ ਟੀਅਰ 1 ਚ 2090, ਉਪਭੋਗਤਾ ਸਹਾਇਕ ਤਕਨੀਸ਼ੀਅਨ ਟੀਅਰ 2 ਦੇ ਵਿੱਚ 1844 ਤੇ ਕੰਪਿਊਟਰ ਤੇ ਸੂਚਨਾ ਸਿਸਟਮ ਪ੍ਰਬੰਧਨ ਟੀਅਰ 0 ਦੇ ਵਿੱਚ 1841 ਤੇ NOC ਪ੍ਰਸ਼ਾਸਨਿਕ ਅਧਿਕਾਰੀ ਟੀਅਰ 3 ਦੇ ਵਿੱਚ 1787, ਡਾਟਾ ਵਿਗਿਆਨੀ ਟੀਅਰ 1 ਦੇ ਵਿੱਚ 1654, ਟੀਅਰ 1 ਦੇ ਵਿੱਚ ਵਪਾਰਕ ਪ੍ਰਣਾਲੀ ਮਾਹਰ ਦੇ ਵਿੱਚ 1600, ਲੇਖਾਕਾਰੀ ਤਕਨੀਸ਼ੀਅਨ ਅਤੇ ਬੁੱਕ ਕੀਪਰ ਟੀਅਰ 2 ਦੇ ਵਿੱਚ 1599, ਕੰਪਿਊਟਰ ਸਿਸਟਮ ਡਿਵੈਲਪਰ ਅਤੇ ਪ੍ਰੋਗਰਾਮ ਟੀਅਰ 1 ਦੇ ਵਿੱਚ 1475 ਤੇ ਹੋਰ 70,915 64% ਤੇ ਕੁੱਲ 1,10,226 ਯਾਨੀ ਕਿ 100%।
ਜਿਵੇਂ ਕਿ 2022 ਨੂੰ ਦੇਖਿਆ ਗਿਆ ਤਾਂ 2023 ਵਿੱਚ ITA ਪ੍ਰਾਪਤ ਕਰਨ ਵਾਲੇ ਜ਼ਿਆਦਾਤਰ ਉਮੀਦਵਾਰਾਂ ਨੂੰ ਕੈਨੇਡਾ ਨੂੰ ਆਪਣੀ ਨਿਵੇਸ਼ ਦੇਸ਼ 76,791 ਵਿੱਚ ਸੂਚੀਬੱਧ ਕੀਤਾ ਗਿਆ ਤੇ ਭਾਰਤ ਇੱਕ ਵਾਰ ਫੇਰ ਦੂਜੇ ਸਥਾਨ ਤੇ ਡਿੱਗ ਗਿਆ। 7394 ਲੋਕਾਂ ਨੂੰ ਹੀ ਇਹ ਸਭ ਕੁਝ ਪ੍ਰਾਪਤ ਹੋਇਆ। ਤੇ ਦਿਲਚਸਪ ਗੱਲ ਇਹ ਹੈ ਕਿ ਕੈਮਰੂਨ, ਨਾਈਜੀਰੀਆ 3822 ਨਾਲੋਂ ਸਿਰਫ 6 ਆਈਲੈਟਸ ਨਾਲ ਤੀਜੇ ਸਭ ਤੋਂ ਵੱਧ ITA 3828 ਵਿੱਚ ਚਲਾ ਗਿਆ। ਲੈਬਨਾਨ ਹੁਣ ਚੋਟੀ ਦੇ 10 ਦੇਸ਼ਾਂ ਵਿੱਚੋਂ ਨਹੀਂ ਹੈ, ਜਦੋਂ ਕਿ ਪਾਕਿਸਤਾਨ ਨੂੰ 2022 ਵਿੱਚ ਚੋਟੀ ਦੇ 10 ਦੇਸ਼ਾਂ ਵਿੱਚ ਨਾ ਆਉਣ ਦੇ ਬਾਵਜੂਦ 1173 ITA ਪ੍ਰਾਪਤ ਹੋਏ। ਤੇ ਉੱਥੇ ਨਿਵੇਸ਼ ਦੇਸ਼ ਦੀ ਗੱਲ ਕੀਤੀ ਜਾਵੇ, 2023 ਵਿੱਚ ਜਾਰੀ ਕੀਤੇ ਗਏ ITA Canada ਵਿੱਚ 76,791, ਭਾਰਤ ਨੂੰ 7394, ਕੈਮਰੂਨ 3828, ਨਾਈਜੀਰੀਆ 3822, ਸੰਯੁਕਤ ਰਾਜ ਅਮਰੀਕਾ 2526, ਮੈਕਸੀਕੋ 1681, ਅਲਜੀਰੀਆ 1349, ਪਾਕਿਸਤਾਨ 1773, ਯੂਨਾਈਟਿਡ ਕਿੰਗਡਮ 1157, ਸੰਯੁਕਤ ਅਰਬ ਇਮਰਾਤ 1051 ਤੇ ਹੋਰ 9494 ਤੇ ਕੁੱਲ 1,10,226। ਧਿਆਨ ਦੇਣ ਵਾਲੀ ਗੱਲ ਇਹ ਵੀ ਹੈ ਕਿ ਨੰਬਰ ਰਿਹਾਇਸ਼ ਦੇ ਦੇਸ਼ ਦੇ ਮਾਪਦੇ ਨੇ ਤੇ ਨਾ ਕਿ ਨਾਗਰਿਕਤਾ ਦੇ ਦੇਸ਼। ਭਾਰਤ ਨਾਗਰਿਕਤਾ ਦੁਆਰਾ ਐਕਸਪ੍ਰੈਸ ਐਂਟਰੀ ITA ਪ੍ਰਾਪਤ ਦਾ ਸਭ ਤੋਂ ਵੱਡਾ ਸਰੋਤ ਹੈ ਤੇ ਇਸ ਤੋਂ ਬਾਅਦ ਨਾਈਜੀਰੀਆ ਤੇ ਚੀਨ ਹੈ। ਤੇ ਪ੍ਰਮੁੱਖ ਦੇਸ਼ਾਂ ਦੀ ਗੱਲ ਕੀਤੀ ਜਾਵੇ ਤਾਂ ਭਾਰਤ 52,106 47.2% ਤੇ ਨਾਈਜੀਰੀਆ 7263, ਚੀਨ 5854, ਕੈਮਰੂਨ 4335, ਫਿਲੀਪੀਨ 2593, ਪਾਕਿਸਤਾਨ 2565, ਮੈਕਸੀਕੋ 2049 ਤੇ ਉੱਥੇ ਹੀ ਬ੍ਰਾਜ਼ੀਲ 1777 ਦਰਜ ਕੀਤਾ ਗਿਆ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਉਹ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aajnewswala.com ਦੇ ਨਾਲ।